ਸੁਲਤਾਨਪੁਰ ਲੋਧੀ ਵਿਖੇ ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਦੇ ਪੱਚੀ ਸਾਲ ਪੂਰੇ ਹੋਣ ਮੌਕੇ ਗੁਰੂਦੁਆਰਾ ਸ੍ਰੀ ਗੁਰੂ ਪ੍ਰਕਾਸ਼ ਸਾਹਿਬ ਵਿਖੇ ਸਮਾਗਮ ਕਰਵਾਇਆ ਗਿਆ। ਵਾਤਾਵਰਣ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੀ ਅਗਵਾਈ ਹੇਠ ਸੰਗਤਾਂ ਦੇ ਸਹਿਯੋਗ ਨਾਲ ਜੁਲਾਈ ਦੋ ਹਜ਼ਾਰ ਵਿੱਚ ਇੱਥੇ ਕਾਰ ਸੇਵਾ ਦੀ ਸ਼ੁਰੂਆਤ ਹੋਈ ਸੀ। ਨਿਰਮਲ ਕੁਟੀਆ ਸੁਲਤਾਨਪੁਰ ਲੋਧੀ ਵਿਖੇ ਇਹ ਸਮਾਗਮ ਚਾਰ ਦਿਨ ਤੱਕ ਚੱਲਣਗੇ। ਅੱਜ ਦੇ ਸਮਾਗਮ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਿਰਕਤ ਕੀਤੀ। ਜ਼ਿਕਰਯੋਗ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਵੇਈਂ ਦੀ ਸਵੱਛਤਾ ਲਈ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਸਾਰੀਆਂ ਚੁਣੌਤੀਆਂ ਨੂੰ ਸਰ ਕਰਦਿਆਂ ਸੂਬੇ ਵਿੱਚ ਵਾਤਾਵਰਣ ਸੰਭਾਲ ਲਹਿਰ ਖੜੀ ਕਰਨ 'ਚ ਇਸ ਉਪਰਾਲੇ ਨੇ ਵਡਮੁੱਲੀ ਭੂਮਿਕਾ ਨਿਭਾਈ ਹੈ। ਲੋਕਾਂ ਵਿੱਚ ਵਾਤਾਵਰਣ ਦੀ ਚੇਤਨਾ ਜਾਗਰੂਕ ਕਰਨ ਦੇ ਮੰਤਵ ਨਾਲ ਹਰ ਸਾਲ ਕਾਰ ਸੇਵਾ ਦੀ ਵਰ੍ਹੇਗੰਢ ਮਨਾਈ ਜਾਂਦੀ ਹੈ, ਜਿਸ ਦੌਰਾਨ ਹੁਣ ਤੱਕ ਹੋਏ ਕੰਮਾਂ ਦੀ ਪੜਚੋਲ ਦੇ ਨਾਲ-ਨਾਲ ਭਵਿੱਖ ਦੇ ਉਪਰਾਲਿਆਂ ਬਾਰੇ ਵਿਚਾਰ ਵਟਾਂਦਰਾ ਅਤੇ ਟੀਚੇ ਮਿੱਥੇ ਜਾਂਦੇ ਨੇ।
ਅੱਜ ਉਹ ਪੂਰੇ ਭਾਰਤ ਦੇ ਵਿੱਚ ਉਦਾਹਰਣ ਬਣ ਗਿਆ। ਇਹ ਪਹਿਲੀ ਪਵਿੱਤਰ ਕਾਲੀ ਵੇਈ ਹੈ ਜਿਹੜੀ ਪ੍ਰਦੂਸ਼ਿਤ ਹੋ ਕੇ ਦੁਬਾਰਾ ਉਹਦਾ ਅੰਮ੍ਰਿਤ ਜਲ ਅਸੀਂ ਛਕ ਸਕਦੇ ਹਾਂ, ਉਹਦੇ ਵਿੱਚ ਨਹਾ ਸਕਦੇ ਹਾਂ। ਬਾਰਾਂ ਮਹੀਨੇ ਚੱਲਣ ਵਾਲੀ ਇਹ ਵੇਈ ਹੈ। ਇਸੇ ਤਰ੍ਹਾਂ ਹੁਣ ਕਿੱਟੀ ਵੇਈ, ਕਾਲਾ ਸਿੰਘਾ ਡਰੇਨ, ਪਵਿੱਤਰ ਬੁੱਢਾ ਦਰਿਆ, ਘੱਗਰ ਤੋਂ ਕਢਾਊ ਨਾਲਾ, ਇਹ ਸਾਰੇ ਸਾਫ਼ ਹੋਣਗੇ। ਉਹਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਤੇ ਇਹ ਹਵਾ ਪਾਣੀ ਦਾ।